ਤੇ ਉਹ ਪਾਰਟੀ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਇੱਕ ਕੁਝ ਵਿਅਕਤੀਆਂ ਵੱਲੋਂ hallelujah ਸ਼ਬਦ ਦਾ ਮਜ਼ਾਕ ਬਣਾਇਆ ਗਿਆ ਤੇ ਜਿਸ ਦੇ ਕਾਰਨ ਮਸੀਹ ਭਾਈਚਾਰੇ ਵਿੱਚ ਇਸ ਬਹੁਤ ਹੀ ਰੋਸ ਦੀ ਲਹਿਰ ਹੈ। ਔਰ ਅੱਜ ਅਸੀਂ ਮਾਨਯੋਗ ਡੀਐਸਪੀ ਨਾਭਾ ਵਿਖੇ ਇਕੱਠੇ ਹੋਏ ਹਾਂ ਤੇ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਅਸੀਂ ਡੀਐਸਪੀ ਸਾਹਿਬ ਦੇ ਸਾਹਮਣੇ ਲੈ ਕੇ ਆਂਦੀ ਹੈ। ਕਾਰਵਾਈ ਆ ਉਹ ਮਾਨਯੋਗ ਡੀਐਸਪੀ ਸਾਹਿਬ ਦੁਆਰਾ ਕਰਵਾਈ ਗਈ ਤੇ ਅੱਜ ਇਹ ਆਪਣੀ ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਖੁਰਦ ਪਿੰਡ ਦੇ ਨਾਲ ਆਏ ਨੇ ਤੇ ਇਹ ਸਾਰੇ ਮੁੰਡੇ ਜੋ ਇਕੱਠੇ ਉਸ ਵੀਡੀਓ ਸ਼ਾਮਲ ਸੀਗੇ, ਉਹ ਸਭ ਨੂੰ ਲੈ ਕੇ ਆਏ ਨੇ ਤੇ ਅੱਜ ਤੁਹਾਡੀ ਕਚਹਿਰੀ ਚੋਂ ਮਾਫੀ ਮੰਗਦੇ ਨੇ।
Praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਆਏ ਦਿਨ ਹੀ ਕੋਈ ਨਾ ਕੋਈ ਮੂੰਹ ਚੁੱਕ ਕੇ ਜੋ ਕਿ ਪਰਮੇਸ਼ਰ ਦੇ ਲੋਕਾਂ ਦੇ ਖਿਲਾਫ, ਪ੍ਰਭੂ ਯੀਸ਼ੂ ਮਸੀਹ ਦੇ ਖਿਲਾਫ ਔਰ ਗਲਤ ਸ਼ਬਦਾਂ ਨੂੰ ਬੋਲਣ ਲੱਗ ਜਾਂਦਾ ਆ, ਮਜ਼ਾਕ ਬਣਾਇਆ ਜਾਂਦਾ, ਮਸੀਹ ਲੋਕਾਂ ਦਾ ਮਜ਼ਾਕ ਬਣਾਇਆ ਜਾਂਦਾ, hallelujah ਦੇ ਨਾਅਰੇ ਦਾ ਮਜ਼ਾਕ ਬਣਾਇਆ ਜਾਂਦਾ। ਔਰ ਅੱਜ ਦੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਉਸ ਨੂੰ ਲੈ ਕੇ ਜੋ ਕਿ ਇਹ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਕਿਸੇ ਹੋਟਲ ਦੇ ਵਿੱਚ ਬਹਿ ਕੇ ਪਾਰਟੀ ਨੂੰ ਇੰਜੋਏ ਕਰ ਰਹੇ ਸੀ ਔਰ ਉਸ ਦੇ ਵਿੱਚ ਚੱਲਦੀ ਪਾਰਟੀ ਦੇ ਵਿੱਚ ਇਹਨਾਂ ਨੇ ਜੋ ਕਿ ਪਵਿੱਤਰ ਸ਼ਬਦ, ਕ੍ਰਿਸਚਨ ਲੋਕਾਂ ਦੇ, ਮਸੀਹ ਲੋਕਾਂ ਦੇ ਪਵਿੱਤਰ ਸ਼ਬਦ hallelujah ਦਾ ਜੋ ਕਿ ਇਹਨਾਂ ਦੇ ਦੁਆਰਾ ਮਜ਼ਾਕ ਬਣਾਇਆ ਗਿਆ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖੋਗੇ, ਲਾ ਅੱਗੇ ਜਾ ਕੇ ਵੀਡੀਓ 'ਚ ਦੇਖੋਗੇ ਕਿਵੇਂ hallelujah ਸ਼ਬਦ ਦਾ ਇਹਨਾਂ ਦੇ ਦੁਆਰਾ ਜੋ ਕਿ ਮਜ਼ਾਕ ਬਣਾਇਆ ਗਿਆ ਔਰ ਬੇਅਦਬੀ ਕੀਤੀ ਗਈ। ਔਰ ਉਸ ਨੂੰ ਲੈ ਕੇ ਸਾਡੀ ਜੋ ਕਿ ਗਲੋਬਲ ਐਕਸ਼ਨ ਕਮੇਟੀ ਦੀ ਟੀਮ ਹੈ, ਪੂਰੀ ਟੀਮ ਨੇ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਜੋ ਕਿ ਮੰਗ ਪੱਤਰ ਦਿੱਤਾ, ਇਹਨਾਂ ਦੇ ਉੱਤੇ ਕਾਰਵਾਈ ਕਰਾਈ। ਔਰ ਕਾਰਵਾਈ ਦੇ ਦੌਰਾਨ ਪ੍ਰਸ਼ਾਸਨ ਨੇ ਜਦੋਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ, ਉਸ ਦੇ ਦੌਰਾਨ ਇਹਨਾਂ ਨੇ ਅੱਜ ਜੋ ਕਿ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ, ਅੱਗੇ ਜਾ ਕੇ ਤੁਸੀਂ ਦੇਖੋ ਕਿ ਅੱਜ ਜੋ ਕਿ ਇਹ ਪੂਰੇ ਆਪਣੇ ਸਮਾਜ ਦੇ ਨਾਲ ਇਕੱਠੇ ਹੋ ਕੇ ਸਭ ਮਸੀਹ ਭਾਈਚਾਰੇ ਦੇ ਕੋਲ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੀ ਟੀਮ ਦੇ ਕੋਲੋਂ ਮਾਫੀ ਮੰਗਣ ਦੇ ਲਈ ਔਰ ਉਹਨਾਂ ਨੇ ਖੁਦ ਕਿਹਾ ਕਿ ਇਹ ਇਸ ਚੀਜ਼ ਤੋਂ ਸ਼ਰਮਿੰਦਾ ਨੇ ਔਰ ਅੱਗੇ ਤੋਂ ਕੋਈ ਵੀ ਐਸੀ ਸ਼ਰਾਰਤੀ ਹਰਕਤ, ਕੋਈ ਵੀ ਐਸੀ ਗੰਦੀ ਹਰਕਤ ਇਹਨਾਂ ਦੇ ਦੁਆਰਾ ਨਹੀਂ ਕੀਤੀ ਜਾਏਗੀ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ, ਫੁੱਲ ਵੀਡੀਓ ਨੂੰ ਦੇਖਦੇ ਹਾਂ ਇਹਨਾਂ ਦੇ ਦੁਆਰਾ ਜੋ ਕਿ ਮਾਫੀ ਮੰਗੀ ਗਈ। ਔਰ ਮੈਂ ਸਭ ਲੋਕਾਂ ਨੂੰ ਜੋ ਸ਼ਰਾਰਤੀ ਅਨਸਰ ਆਏ ਦਿਨ ਮੂੰਹ ਚੁੱਕ ਕੇ ਖੜ੍ਹੇ ਹੋ ਜਾਂਦੇ ਨੇ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਜੋ ਕਿ ਆਪਣੇ ਆਪ 'ਤੇ ਕੰਟਰੋਲ ਕਰੋ। ਅਗਰ ਕੋਈ ਮਸੀਹ ਭਾਈਚਾਰੇ ਦੇ ਖਿਲਾਫ ਬੋਲੇਗਾ ਤੇ ਉਹਨਾਂ ਨੂੰ ਐਵੇਂ ਹੀ ਨੱਥ ਪਾਈ ਜਾਏਗੀ। ਆਓ ਵੀਡੀਓ ਦੇਖਦੇ ਹਾਂ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਅੱਜ ਅਸੀਂ ਨਾਭੇ ਵਿੱਚ ਇਕੱਠੇ ਹੋਏ ਹਾਂ ਦਾ Church of Glory and Power ਵੱਲੋਂ, ਗਲੋਬਲ ਐਕਸ਼ਨ ਕਮੇਟੀ ਵੱਲੋਂ। ਪਿਛਲੇ ਦਿਨੀ ਸਾਡੇ ਨਿਗਾਹ ਦੇ ਵਿੱਚ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਕੁਝ ਸ਼ਰਾਰਤੀ ਅਨਸਰ ਇੱਕ ਦਾਰੂ ਦੀ ਬੋਤਲ ਨੂੰ ਫੜ ਕੇ ਇੱਕ ਪਾਰਟੀ ਵਿੱਚ hallelujah ਸ਼ਬਦ ਦਾ ਮਜ਼ਾਕ ਉਡਾ ਰਹੇ ਸੀ।
ਜਿੱਦਾਂ ਆਪਾਂ ਕਿ ਸਭ ਜਾਣਦੇ ਕਿ hallelujah ਇੱਕ ਪਵਿੱਤਰ ਸ਼ਬਦ ਆ ਔਰ ਸਾਰੇ ਮਸੀਹ ਭਾਈਚਾਰੇ ਆ ਜੋ ਕਿ ਬੜੇ ਸਤਿਕਾਰ ਨਾਲ ਇਸ ਸ਼ਬਦ ਦਾ ਇਸਤੇਮਾਲ ਕਰਦਾ ਹੈ। ਆਪਣੀ ਪ੍ਰਾਰਥਨਾ ਵਿੱਚ ਅਸੀਂ hallelujah ਸ਼ਬਦ ਨੂੰ ਬੜੀ ਆਦਰ ਸਤਿਕਾਰ ਨਾਲ ਲੈਂਦੇ ਹਾਂ ਤੇ ਉਹ party ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਇੱਕ ਕੁਝ ਵਿਅਕਤੀਆਂ ਵੱਲੋਂ hallelujah ਸ਼ਬਦ ਦਾ ਮਜ਼ਾਕ ਬਣਾਇਆ ਗਿਆ ਤੇ ਜਿਸ ਦੇ ਕਾਰਨ ਮਸੀਹ ਭਾਈਚਾਰੇ ਵਿੱਚ ਇਸ ਬਹੁਤ ਹੀ ਰੋਸ ਦੀ ਲਹਿਰ ਹੈ। ਔਰ ਅੱਜ ਅਸੀਂ ਮਾਨਯੋਗ ਡੀਐਸਪੀ ਨਾਭਾ ਵਿਖੇ ਇਕੱਠੇ ਹੋਏ ਹਾਂ ਤੇ ਇਸ ਮਾਮਲੇ ਸੰਬੰਧੀ ਬਣਦੀ ਕਾਰਵਾਈ ਅਸੀਂ ਡੀਐਸਪੀ ਸਾਹਿਬ ਦੇ ਸਾਹਮਣੇ ਲੈ ਕੇ ਆਂਦੀ ਹੈ ਔਰ ਜਿਸ ਦੇ ਵਿੱਚ ਡੀਐਸਪੀ ਸਾਹਿਬ ਨੂੰ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹਨਾਂ ਸਾਰੇ ਸ਼ਰਾਰਤੀ ਅਨਸਰਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਮਸੀਹ ਭਾਈਚਾਰੇ ਨੂੰ ਜੋ ਇਨਸਾਫ ਦਿਵਾਇਆ ਜਾਏਗਾ। ਸਾਰਿਆਂ ਨੂੰ ਜੈ ਮਸੀਹ। Hallelujah, hallelujah.
hallelujah, Hallelujah.
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਅੱਜ ਆਪਾਂ ਫਿਰ ਦੁਬਾਰਾ ਤੋਂ ਫਿਰ ਨਾਭੇ ਵਿੱਚ ਇਕੱਠੇ ਹੋਏ ਆ। ਜਿਸ ਤਰ੍ਹਾਂ ਆਪਾਂ ਜਾਣਦੇ, ਪਿਛਲੇ ਦਿਨਾਂ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਹੋਟਲ ਦੇ ਵਿੱਚ ਬਹਿ ਕੇ ਦਾਰੂ ਦੀ ਸ਼ਰਾਬ ਦੀ ਬੋਤਲ ਨੂੰ ਫੜ ਕੇ ਔਰ hallelujah ਸ਼ਬਦ ਦਾ ਮਜ਼ਾਕ ਉਡਾਇਆ ਗਿਆ ਸੀਗਾ ਤੇ ਅੱਜ ਉਹਨਾਂ ਸਾਰੇ ਸ਼ਰਾਰਤੀ ਅਨਸਰਾਂ ਨੂੰ ਅੱਜ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਏ ਆ ਤੇ ਜੋ ਬਣਦੀ ਕਾਰਵਾਈ ਆ ਉਹ ਮਾਨਯੋਗ ਡੀਐਸਪੀ ਸਾਹਿਬ ਦੁਆਰਾ ਕਰਵਾਈ ਗਈ। ਤੇ ਅੱਜ ਇਹ ਆਪਣੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਖੁਰਦ ਪਿੰਡ ਦੇ ਨਾਲ ਆਏ ਨੇ ਤੇ ਇਹ ਸਾਰੇ ਮੁੰਡੇ ਜੋ ਇਕੱਠੇ ਉਸ ਵੀਡੀਓ ਸ਼ਾਮਲ ਸੀਗੇ, ਉਹ ਸਭ ਨੂੰ ਲੈ ਕੇ ਆਏ ਨੇ ਤੇ ਅੱਜ ਤੁਹਾਡੀ ਕਚਹਿਰੀ ਚੋਂ ਮਾਫੀ ਮੰਗਦੇ ਨੇ ਤੇ ਆਪਣਾ ਸਾਰਾ ਸੰਤ ਸਮਾਜ।
ਅਸੀਂ ਪੱਚੀ ਤਰੀਕ ਨੂੰ ਯੀਸ਼ੂ ਮਸੀਹ ਦੇ ਖਿਲਾਫ ਵੀਡੀਓ ਪਾਈ ਤੇ ਉਹਦੇ ਅਸੀਂ ਮਾਫੀ ਮੰਗਦੇ ਹਾਂ ਸਾਰੇ ਕ੍ਰਿਸਮਸ ਭਾਈਚਾਰੇ ਤੋਂ, ਸਾਨੂੰ ਮਾਫ ਕੀਤਾ ਜਾਵੇ।
ਤੇ ਸਾਰੇ ਭਰਾ ਮਾਫੀ ਮੰਗਦੇ ਹੋ ਸੀ? ਇਹ ਸਾਰੇ ਭਰਾ ਅੱਜ ਗਲਤੀ ਮੰਨਦੇ ਆ ਤੇ ਸਰਪੰਚ ਸਾਹਿਬ ਨਾਲ ਨੇ ਤੇ ਪੂਰਾ ਡਿਪਾਰਟਮੈਂਟ, ਸਾਰਾ ਪ੍ਰਸ਼ਾਸਨ ਜਿਨ੍ਹਾਂ ਵਿੱਚ ਬਹਿ ਕੇ ਨਿਬੜਿਆ ਆ। ਤੇ ਅੱਜ ਇਹ ਸਾਰੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ, ਮਸੀਹ ਕੌਮ ਤੋਂ, ਮਸੀਹ ਸਮਾਜ ਤੋਂ, ਦਾ ਚਰਚ ਆਫ ਗਲੋਰੀ ਪਾਵਰ ਤੋਂ ਇਹ ਸਾਰੇ ਮਾਫੀ ਮੰਗਦੇ ਆ। ਤੇ ਅੱਜ ਅਸੀਂ ਇਹਨਾਂ ਨੂੰ ਸਾਰੇ ਭਰੀ ਪੰਚਾਇਤ ਦੇ ਵਿੱਚ ਪੂਰੇ ਮਸੀਹ ਸਮਾਜ 'ਚ ਮਾਫ ਕਰਦੇ ਆ ਤੇ ਅੱਗੇ ਤੇ ਇਹਨਾਂ ਨੇ ਵਾਅਦਾ ਕਰਦੇ ਨੇ ਕਿ ਅੱਜ ਤੋਂ ਬਾਅਦ ਅਸੀਂ ਇਦਾਂ ਦੀ ਕੋਈ ਵੀ ਵੀਡੀਓ ਨਹੀਂ ਪਾਵਾਂਗੇ। ਔਰ ਇਹ ਭਰਾ ਇਹ ਵੀ ਕਹਿੰਦੇ ਨੇ ਕਿ ਜੋ ਵੀ ਇਹਨਾਂ ਨੇ ਹਰਕਤ ਕੀਤੀ ਹੈ, ਉਸ ਲਈ ਬਹੁਤ ਸ਼ਰਮਿੰਦਾ ਆ ਤੇ ਸਾਰਾ ਸਾਡਾ ਸੰਤ ਸਮਾਜ, ਜਿੰਨੇ ਵੀ ਸਾਡੇ ਮਸੀਹ ਲੀਡਰ ਇਕੱਠੇ ਹੋਏ ਆ, ਸਾਡੇ ਮੋਤਬਰ ਬੰਦੇ ਸਾਰੇ, ਅਸੀਂ ਇਹਨਾਂ ਨੂੰ ਮਾਫ ਕਰਦੇ ਆ। ਤੇ ਅਸੀਂ ਬਾਕੀਆਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ, ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਜੋ ਲੋਕ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਲੈ ਕੇ ਇੱਕ hallelujah ਸ਼ਬਦ ਨੂੰ ਮਖੌਲ ਦੇ ਰੂਪ ਚ ਪੇਸ਼ ਕਰਦੇ ਆ, ਉਹ ਅਵੇਅਰ ਰਹਿਣ। ਉਹਨਾਂ ਨੂੰ ਚੇਤਾਵਨੀ ਆ ਕਿ ਜਿੱਥੇ ਵੀ ਸਾਡੀ ਨਿਗਾਹ ਦੇ ਵਿੱਚ ਇਦਾਂ ਦੀ ਕੋਈ ਅੱਗੇ ਤੋਂ ਵੀ ਕੋਈ ਵੀਡੀਓ ਨਿਗਾਹ ਚ ਆਉਂਦੀ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਮਸੀਹ ਭਾਈਚਾਰਾ, ਮਸੀਹ ਸਮਾਜ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕਰਨ ਲਈ ਤਤਪਰ ਦਿਨ ਰਾਤ ਤਿਆਰ ਹੈ। ਤੇ ਅਸੀਂ ਅੱਜ ਸਾਰੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਸਾਰੇ ਲੋਕ ਇਹਨਾਂ ਨੂੰ ਮਾਫ ਕਰਦੇ ਹਾਂ ਤੇ ਇਹ ਸੰਦੇਸ਼ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਤੁਸੀਂ ਵੀ ਇਹਨਾਂ ਨੂੰ ਮਾਫ ਕਰ ਸਕੋ। ਤੇ ਸਾਰਿਆਂ ਨੂੰ ਜੈ ਮਸੀਹ ਦੀ।
Hallelujah, hallelujah.
hallelujah, Hallelujah.
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਅੱਜ ਆਪਾਂ ਫਿਰ ਦੁਬਾਰਾ ਤੋਂ ਫਿਰ ਨਾਭੇ ਵਿੱਚ ਇਕੱਠੇ ਹੋਏ ਆ। ਜਿਸ ਤਰ੍ਹਾਂ ਆਪਾਂ ਜਾਣਦੇ, ਪਿਛਲੇ ਦਿਨਾਂ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਹੋਟਲ ਦੇ ਵਿੱਚ ਬਹਿ ਕੇ ਦਾਰੂ ਦੀ ਸ਼ਰਾਬ ਦੀ ਬੋਤਲ ਨੂੰ ਫੜ ਕੇ ਔਰ hallelujah ਸ਼ਬਦ ਦਾ ਮਜ਼ਾਕ ਉਡਾਇਆ ਗਿਆ ਸੀਗਾ। ਤੇ ਅੱਜ ਉਹਨਾਂ ਸਾਰੇ ਸ਼ਰਾਰਤੀ ਅਨਸਰਾਂ ਨੂੰ ਅੱਜ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਏ ਆ ਤੇ ਜੋ ਬਣਦੀ ਕਾਰਵਾਈ ਆ ਉਹ ਮਾਣਯੋਗ ਡੀਐਸਪੀ ਸਾਹਿਬ ਦੁਆਰਾ ਕਰਵਾਈ ਗਈ। ਤੇ ਅੱਜ ਇਹ ਆਪਣੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਖੁਰਦ ਪਿੰਡ ਦੇ ਨਾਲ ਆਏ ਨੇ ਤੇ ਇਹ ਸਾਰੇ ਮੁੰਡੇ ਜੋ ਇਕੱਠੇ ਉਸ ਵੀਡੀਓ ਸ਼ਾਮਲ ਸੀਗੇ, ਉਹ ਸਭ ਨੂੰ ਲੈ ਕੇ ਆਏ ਨੇ ਤੇ ਅੱਜ ਤੁਹਾਡੀ ਕਚਹਿਰੀ ਚੋਂ ਮਾਫੀ ਮੰਗਦੇ ਨੇ ਤੇ ਆਪਣਾ ਸਾਰਾ ਸੰਤ ਸਮਾਜ।
ਅਸੀਂ ਪੱਚੀ ਤਰੀਕ ਨੂੰ ਯੀਸ਼ੂ ਮਸੀਹ ਦੇ ਖਿਲਾਫ ਵੀਡੀਓ ਪਾਈ ਤੇ ਉਹਦੇ ਅਸੀਂ ਮਾਫੀ ਮੰਗ ਰਹੇ ਹਾਂ ਸਾਰੇ ਕ੍ਰਿਸਚਨ ਭਾਈਚਾਰੇ ਤੋਂ, ਸਾਨੂੰ ਮਾਫ ਕੀਤਾ ਜਾਵੇ।
ਤੇ ਸਾਰੇ ਭਰਾ ਮਾਫੀ ਮੰਗਦੇ ਹੋ ਤੁਸੀਂ? ਇਹ ਸਾਰੇ ਭਰਾ ਅੱਜ ਗਲਤੀ ਮੰਨਦੇ ਆ ਤੇ ਸਰਪੰਚ ਸਾਹਿਬ ਨਾਲ ਨੇ ਤੇ ਪੂਰਾ ਡਿਪਾਰਟਮੈਂਟ, ਸਾਰਾ ਪ੍ਰਸ਼ਾਸਨ ਜਿਨ੍ਹਾਂ ਵਿੱਚ ਬਹਿ ਕੇ ਨਿਬੜਿਆ ਆ। ਤੇ ਅੱਜ ਇਹ ਸਾਰੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ, ਮਸੀਹ ਕੌਮ ਤੋਂ, ਮਸੀਹ ਸਮਾਜ ਤੋਂ, ਦਾ ਚਰਚ ਆਫ ਗਲੋਰੀ ਪਾਵਰ ਤੋਂ ਇਹ ਸਾਰੇ ਮਾਫੀ ਮੰਗਦੇ ਆ। ਤੇ ਅੱਜ ਅਸੀਂ ਇਹਨਾਂ ਨੂੰ ਸਾਰੇ ਭਰੀ ਪੰਚਾਇਤ ਦੇ ਵਿੱਚ ਪੂਰੇ ਮਸੀਹ ਸਮਾਜ 'ਚ ਮਾਫ ਕਰਦੇ ਆ ਤੇ ਅੱਗੇ ਤੇ ਇਹਨਾਂ ਨੇ ਵਾਅਦਾ ਕਰਦੇ ਨੇ ਕਿ ਅੱਜ ਤੋਂ ਬਾਅਦ ਅਸੀਂ ਇਦਾਂ ਦੀ ਕੋਈ ਵੀ ਵੀਡੀਓ ਨਹੀਂ ਪਾਵਾਂਗੇ। ਔਰ ਇਹ ਭਰਾ ਇਹ ਵੀ ਕਹਿੰਦੇ ਨੇ ਕਿ ਜੋ ਵੀ ਇਹਨਾਂ ਨੇ ਹਰਕਤ ਕੀਤੀ ਹੈ, ਉਸ ਲਈ ਬਹੁਤ ਸ਼ਰਮਿੰਦਾ ਆ। ਤੇ ਸਾਰਾ ਸਾਡਾ ਸੰਤ ਸਮਾਜ, ਜਿੰਨੇ ਵੀ ਸਾਡੇ ਮਸੀਹ ਲੀਡਰ ਇਕੱਠੇ ਹੋਏ ਆ, ਸਾਡੇ ਮੋਤਬਰ ਬੰਦੇ ਸਾਰੇ, ਅਸੀਂ ਇਹਨਾਂ ਨੂੰ ਮਾਫ ਕਰਦੇ ਆ। ਤੇ ਅਸੀਂ ਬਾਕੀਆਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਆ, ਜਿੰਨੇ ਵੀ ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਜੋ ਲੋਕ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਲੈ ਕੇ ਇੱਕ hallelujah ਸ਼ਬਦ ਨੂੰ ਮਖੌਲ ਦੇ ਰੂਪ ਚ ਪੇਸ਼ ਕਰਦੇ ਆ, ਉਹ ਅਵੇਅਰ ਰਹਿਣ। ਉਹਨਾਂ ਨੂੰ ਚੇਤਾਵਨੀ ਆ ਕਿ ਜਿੱਥੇ ਵੀ ਸਾਡੀ ਨਿਗਾਹ ਦੇ ਵਿੱਚ ਇਦਾਂ ਦੀ ਕੋਈ ਅੱਗੇ ਤੋਂ ਵੀ ਕੋਈ ਵੀਡੀਓ ਨਿਗਾਹ ਚ ਆਉਂਦੀ ਆ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਮਸੀਹ ਭਾਈਚਾਰਾ, ਮਸੀਹ ਸਮਾਜ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਸ਼ਰਾਰਤੀ ਅਨਸਰਾਂ ਤੇ ਕਾਰਵਾਈ ਕਰਨ ਲਈ ਤਤਪਰ ਦਿਨ ਰਾਤ ਤਿਆਰ ਹੈ। ਤੇ ਅਸੀਂ ਅੱਜ ਸਾਰੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਸਾਰੇ ਲੋਕ ਇਹਨਾਂ ਨੂੰ ਮਾਫ ਕਰਦੇ ਹਾਂ ਤੇ ਇਹ ਸੰਦੇਸ਼ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਤੁਸੀਂ ਵੀ ਇਹਨਾਂ ਨੂੰ ਮਾਫ ਕਰ ਸਕੋ। ਤੇ ਸਾਰਿਆਂ ਨੂੰ ਜੈ ਮਸੀਹ ਦੀ।
ਨਾਭੇ ਦੀ ਇਹ ਵੀਡੀਓ ਜੋ ਕਿ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਆਏ ਦਿਨ ਹੀ ਐਸੇ ਸ਼ਰਾਰਤੀ ਅਨਸਰਾਂ ਨੂੰ ਜੋ ਕਿ ਨੱਥ ਪਾਉਣ ਦੇ ਵਿੱਚ ਖੜੇ ਹੁੰਦੇ ਨੇ। ਔਰ ਇੱਕ ਵਾਰ ਫਿਰ ਉਹਨਾਂ ਨੇ ਮਸੀਹ ਲੋਕਾਂ ਨੂੰ ਜੋ ਕਿ ਜਿੱਤ ਦਵਾਈ ਆ ਔਰ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਜੋ ਕਿ ਜਿੱਤ ਦਵਾਈ ਆ ਔਰ ਇੱਕ ਵਾਰ ਫਿਰ ਆਪਣੇ ਵੈਰੀਆਂ ਨੂੰ ਸ਼ਰਮਿੰਦਾ ਕੀਤਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ। ਗੋਡ ਬਲੈਸ you. ਪਰਮੇਸ਼ਰ ਚ ਅੜੇ ਰਹੋ, ਖੜੇ ਰਹੋ, ਪ੍ਰਭੂ ਯੀਸ਼ੂ ਮਸੀਹ ਦੇ ਕੰਮਾਂ ਨੂੰ ਕਰੋ।